ਤੁਹਾਡਾ ਨਾਮ ਐਜ਼ ਅਹੁਦਾ?
ਰਾਜਬੀਰ ਭੁੱਲਰ, ਮੈਂ ਆਪਣੇ ਸੀਨੀਅਰ ਵਾਈਸ ਪ੍ਰਧਾਨ ਹਾਂ ਜੀ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦਾ ਪੰਜਾਬ ਦਾ ਕਾਂਗਰਸ 'ਚ, ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ ਜੀ।
ਸਰ,
ਤਰਨ ਤਾਰਨ ਤੋਂ ਜਿਹੜੇ ਸਾਡੇ ਐਮਐਲਏ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਕੁਝ ਦਿਨ ਪਹਿਲਾਂ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ, ਉਹਦੇ ਕਰਕੇ ਇੱਥੋਂ ਦੀ ਹੁਣ ਬਾਈ ਇਲੈਕਸ਼ਨ ਜਿਹੜੀ ਆ ਰਹੀ ਹੈ, ਕਾਂਗਰਸ ਪਾਰਟੀ ਇਕੱਠੀ ਹੋ ਕੇ, ਸਮੁੱਚੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਡਟ ਕੇ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰੇਗੀ ਅਤੇ ਜੋ ਲੋਕਾਂ ਨੂੰ ਝੂਠ ਬੋਲ ਕੇ ਇਹਨਾਂ ਨੇ ਗਲਤ ਪ੍ਰਚਾਰ ਕਰਕੇ, ਗੁੰਮਰਾਹ ਕਰਕੇ ਦੋ ਹਜ਼ਾਰ ਬਾਈ ਦੀ ਵੋਟਾਂ ਲਈਆਂ ਸੀ, ਉਸ ਦੇ ਤੋਂ ਹੁਣ ਲੋਕ ਭਲੀ ਭਾਂਤੀ ਜਾਣੂ ਨੇ ਅਤੇ ਉਸ ਦੇ ਬਾਰੇ ਵੀ ਲੋਕਾਂ ਨੂੰ ਦੱਸਿਆ ਜਾਏ ਅਤੇ ਸਮੁੱਚੀ ਕਾਂਗਰਸ ਡਟ ਕੇ ਇਹ ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਏਗੀ।
ਕਾਂਗਰਸ ਵਿੱਚ ਨਾਰਾਜ਼ਗੀ ਪਾਈ ਗਈ ਤਾਂ ਉਹਦੇ ਵਾਸਤੇ?
ਕਿਸੇ ਤਰ੍ਹਾਂ ਦੀ ਵੀ ਕੋਈ ਨਾਰਾਜ਼ਗੀ ਨਹੀਂ ਪਾਈ ਜਾਏਗੀ। ਜੋ ਹਾਈ ਕਮਾਂਡ ਫੈਸਲਾ ਕਰੇਗੀ, ਜਿਸ ਨੂੰ ਵੀ ਹਾਈ ਕਮਾਂਡ ਸਮਝਦੀ ਹੋਏਗੀ ਕਿ ਇਹ ਜਿੱਤਣ ਦੇ ਕਾਬਿਲ ਸਾਡਾ ਉਮੀਦਵਾਰ ਆ, ਜਿਹਨੂੰ ਵੀ ਹਾਈ ਕਮਾਂਡ ਟਿਕਟ ਦੇਗੀ, ਉਹਦੀ ਡਟ ਕੇ ਮਦਦ ਕਰਾਂਗੇ ਅਤੇ ਕਾ- ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਵੈਸੇ ਤਾਂ ਜੀ ਵੇਖੋ, ਇਹ ਹਰ ਪਾਰਟੀ ਦਾ ਨਿੱਜੀ ਫੈਸਲਾ ਹੁੰਦਾ, ਪਰ ਉਹਨਾਂ ਦੇ ਵਰਕਰਾਂ ਦੀਆਂ ਭਾਵਨਾ ਨੂੰ ਵੇਖਦੇ ਹੋਏ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਲੀਡਰਾਂ ਨੂੰ ਲੋਕਾਂ ਨੇ ਨਕਾਰਿਆ ਆ, ਪਹਿਲਾਂ ਹੀ ਦੋ ਵਾਰ ਇੱਥੋਂ ਹਾਰ ਚੁੱਕੇ ਨੇ, ਉਹਨਾਂ ਨੂੰ ਉਹਨਾਂ ਨੂੰ ਪਾਰਟੀ ਦੇ ਵਿੱਚ ਨਹੀਂ ਲੈਣਾ ਚਾਹੀਦਾ। ਇਸ ਨਾਲ ਜਿਹੜਾ ਵਰਕਰ ਆ, ਉਹਦਾ ਮਨੋਬਲ ਟੁੱਟਦਾ। ਬਿਲਕੁਲ ਪਹੁੰਚੂਗਾ ਜੀ। ਅਸੀਂ ਡਟ ਕੇ ਇਲੈਕਸ਼ਨ ਲੜਾਂਗੇ ਅਤੇ ਜਿੱਤਾਂਗੇ। ਸਾਡੇ ਵੱਲੋਂ ਆਮ ਆਦਮੀ ਪਾਰਟੀ 'ਚ ਕੋਈ ਅਕਾਲੀ ਦਲ ਤੋਂ ਚਲੇ ਜੇ, ਕੋਈ ਕਿਸੇ ਪਾਰਟੀ ਤੋਂ ਚਲੇ ਜੇ, ਸਾਨੂੰ ਉਸ ਚੀਜ਼ ਦੀ ਕੋਈ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ।
ਤੁਹਾਡਾ ਨਾਮ ਐਜ਼
ਮੇਰਾ ਨਾਮ ਲਖਵਿੰਦਰ ਸਿੰਘ ਪਾਗਲ ਹੈ। ਮੈਂ ਸਿਟੀ ਕਾਂਗਰਸ ਤਰਨਤਾਰਨ ਦਾ ਪ੍ਰੈਜ਼ੀਡੈਂਟ।
ਸਰ, ਅੱਜ ਵੇਖਦੇ ਜੋ ਬਾਏ ਇਲੈਕਸ਼ਨ ਤਰਨ ਤਾਰਨ ਦੀ?
ਦੇਖੋ ਜੀ, ਮੈਂ ਸਿਟੀ ਦਾ ਪ੍ਰਧਾਨ ਹਾਂ, ਮੇਰੇ ਕੋਲ ਸਾਰੇ ਜਣੇ ਮਿਲਣ ਵਾਸਤੇ ਆਉਂਦੇ ਆ। ਮੈਂ ਇੱਕ ਪਾਰਟੀ ਦਾ ਸਿਪਾਹੀ ਹਾਂ। ਜੀ ਆਇਆਂ ਨੂੰ, ਜਿਹੜਾ ਜੋ ਮਰਜ਼ੀ ਆਵੇ ਮੇਰੇ ਕੋਲ, ਜੀ ਆਇਆਂ ਨੂੰ ਮੇਰੇ ਤੋਂ।
ਪਰ ਕਿਸ
ਦੇਖੋ ਜੀ, ਮੈਂ ਆਪਣੀਆਂ ਪੱਚੀ ਵਾਰਡਾਂ ਬਿਲਕੁਲ ਸਟੈਂਡ ਕਰ ਲਈਆਂ, ਜਿਨ੍ਹਾਂ ਦੇ ਵਿੱਚ ਮੈਂ ਬੂਥ ਲੈਵਲ ਤੋਂ ਲੈ ਕੇ ਪ੍ਰਧਾਨਗੀ ਤੱਕ, ਵਾਰਡ ਦੀ ਪ੍ਰਧਾਨਗੀ ਤੱਕ ਸਾਰਿਆਂ ਨੂੰ ਮੈਂ ਸੈੱਟ ਕਰ ਲਿਆ। ਮੇਰੇ ਵੱਲੋਂ ਪੂਰੀ ਤਿਆਰੀ ਹੈ ਜੇ ਕਿ ਅਸੀਂ ਕਾਂਗਰਸ ਦੀ ਸੀਟ ਜਿੱਤ ਕੇ ਭੇਜਾਂਗੇ। ਨਹੀਂ, ਇਹ ਗਲਤ ਸੋਚ ਹੈ। ਇਹ ਹੁਣ ਉਹ ਗੱਲ ਨਹੀਂ ਰਹਿ ਗਈ। ਲੋਕਾਂ ਨੇ ਸਭ ਕੁਝ ਵੇਖਣਾ ਹੈ ਵੀ ਹਰਮੀਤ ਸਿੰਘ ਸੰਧੂ ਨੇ ਪਹਿਲਾਂ ਕੀ ਕੁਝ ਕੀਤਾ ਹੈ। ਜੇ ਉਸਨੇ ਕੋਈ ਚੰਗੇ ਕੰਮ ਜਦ ਸਹੀ ਹੁੰਦਾ ਹੈ, ਤੇ ਫਿਰ ਹਰਦਾ ਕਿਉਂ?
ਤੁਹਾਡਾ ਕੀ ਮੰਨਣਾ?
ਕਿੱਸਾ?
ਕਿ ਇਹ ਆ ਜਾਂਦੇ ਜਿੱਤਣਗੇ?
ਨਹੀਂ, ਤਾਂ ਇਸ ਵਕਤ ਸਭ ਲੋਕਾਂ ਨੇ ਮਨ ਬਣਾਇਆ ਹੈ, ਕਾਂਗਰਸ ਪਾਰਟੀ ਜਿੱਤੇਗੀ, ਇਹ ਤੁਸੀਂ ਦੇਖ ਲੋਗੇ।
ਕਾਂਗਰਸ ਪਾਰਟੀ ਦੇ ਵਿੱਚ ਕੋਈ ਨਾਰਾਜ਼ਗੀ, ਕੋਈ ਬੰਦਾ ਕਿ ਮੈਨੂੰ ਟਿਕਟ ਦਿੱਤੀ, ਮੈਂ ਬਾਗੀ ਹੋ ਜਾਵਾਂ?
ਨਾ, ਕੋਈ ਨਹੀਂ ਇਹੋ ਜਿਹਾ ਬੰਦਾ ਹੈਗਾ। ਬਾਕੀ ਦੇਖੋ, ਕਿਸੇ ਨੇ ਵੀ ਆਪਣਾ ਫਿਊਚਰ ਖਰਾਬ ਨਹੀਂ ਕਰਨਾ, ਕਿਉਂਕਿ ਜਿਹੜਾ ਇੱਕ ਵਾਰੀ ਬੰਦਾ ਮਾਂ ਪਾਰਟੀ ਛੱਡ ਕੇ ਜਾਂਦਾ ਨਾ, ਉਹ ਦੁਬਾਰਾ ਕਿਸੇ ਵੀ ਜੋਗਾ ਵੀ ਨਹੀਂ ਰਹਿੰਦਾ।
ਇਸ ਚੀਜ਼ ਇਸ ਹਾਂ, ਪਾਰਟੀ ਪਾਰਟੀ ਪਾਰਟ ਜੇ ਕਿਸੇ ਦਾ ਵੀ ਨਾਮ ਬਣਦਾ ਨਾ, ਪਾਰਟੀ ਕਰਕੇ ਬੰਦਾ ਕੋਈ ਆਪਣੇ ਆਪ ਨਹੀਂ ਬਣਾ ਸਕਦਾ ਕਿਸੇ ਵੀ ਕੀਮਤ ਤੇ।
ਤੁਹਾਡਾ ਮੰਨਣਾ ਕਿ ਪਾਰਟੀ ਪਾਰਟੀ ਹੈ? ਕਿਸ ਤਰ੍ਹਾਂ ਵੇਖਦੇ ਫਿਰ ਆਪਣੀ ਬਾਏ ਇਲੈਕਸ਼ਨ?
ਬਹੁਤ ਵਧੀਆ ਰਹਿ ਗਏ, ਤੁਸੀਂ ਆਪ ਦੇਖ ਹੀ ਲੈਣਾ, ਮੈਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਹੈਗੀ।